Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਣੇ ਰਹਿਣੇ ਆ ਬਾਈ ਜੀ। ਲੋ ਬਾਈ ਜੀ, ਅੱਜ ਆਪਾਂ ਫੇਰ ਲੈ ਕੇ ਆਇਆ ਉਹੀ ਤਿੰਨ ਸੌ ਦਾ ਇੱਕ ਕਬੂਤਰ ਹੈਗਾ, ਛੇ ਸੌ ਦੇ ਦੋ ਆ ਬਾਈ ਜੀ। ਰੇਟ ਦੀ ਕੋਈ ਕਟੌਤੀ ਨਹੀਂ ਹੋਊਗੀ ਬਾਈ। ਕਈ ਵਾਰੀ ਉਰੇ ਅਗਲਾ ਕੇ ਕਹਿੰਦਾ ਬਾਈ ਘੱਟ ਕਰ ਲਓ, ਵੱਧ ਕਰ ਲਓ, ਰੇਟ ਨਹੀਂ ਬਾਈ ਘੱਟਦਾ ਵੱਧਦਾ। ਹਾਂ, ਅੱਜ ਤੁਹਾਨੂੰ ਉਹ ਦੇ ਉੱਡਣ ਵਾਲੇ ਕਬੂਤਰ ਦੇ ਸਕਦੇ ਆ ਬਾਈ। ਹਰੀ ਛਾਤਰੀ ਤੇ ਲੱਗਿਆ ਬਾਈ, ਤੋਤੇ ਰੰਗੀ ਤੇ, ਜਿਹੜਾ ਤੋਤੇ ਰੰਗਾ ਕੱਪੜਾ ਉਹਦੇ ਲੱਗਿਆ ਹੋਇਆ ਬਾਈ। ਉੱਡਣਗੇ ਬਾਈ, ਉੱਡਣ ਵਾਲੇ ਕਬੂਤਰ ਆ ਬਾਈ ਜੀ। ਨੌ ਕਬੂਤਰ ਆ ਬਾਈ ਇਹ ਉੱਡਣ ਵਾਲੇ। ਠੀਕ ਹੈ ਬਾਈ ਜੀ, ਕਰਾਉਣਾ ਤੁਹਾਨੂੰ ਪਹਿਲੇ ਕਬੂਤਰ ਦਾ ਸ਼ੌਂਕ ਆਪਾਂ। ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ, ਵਿੱਚੇ ਕਬੂਤਰੀਆਂ ਨੇ, ਵਿੱਚੇ ਕਬੂਤਰ ਆ ਬਾਈ, ਉੱਡਣ ਵਾਲੇ ਨੇ ਬਾਈ ਇਹ। ਲਓ ਬਾਈ ਜੀ, ਕਰੋ ਸ਼ੌਂਕ ਬਾਈ। ਰੰਗ ਵੀ ਲੱਗਿਆ ਇਹਨਾਂ ਦੇ, ਨਵੇਂ ਜਿਹੇ ਪੱਠੇ ਆ ਬਾਈ। ਚਿੱਟੀਆਂ ਅੱਖਾਂ ਬਾਈ, ਭੂਰੀ ਨੋਕ, ਸਾਫ ਚਿੱਟਾ ਬਾਈ। ਹਰਾ ਰੰਗ ਬਾਈ ਸਿਰ ਤੇ ਤਾਂ ਲੱਗਿਆ ਹੋਇਆ ਕਿਉਂਕਿ ਫਿਰ ਯਾਦ ਰਹਿੰਦਾ ਵੀ ਇਹ ਆਹ ਛਾਤਰੀ ਦੇ ਆ ਬਾਈ। ਲਓ ਬਾਈ ਜੀ, ਕਰੋ ਸ਼ੌਂਕ ਬਾਈ। ਪੈਰ 'ਚ ਬਾਈ ਪੱਕੀ ਠੱਲ ਪਈ ਹੋਈ ਆ ਬਾਈ ਇਹਦੇ, ਆ ਚੈੱਕ ਕਰ ਲਓ, ਪੈਰ 'ਚ ਪੱਕੀ ਠੱਲ ਪਈ ਹੋਈ ਆ ਬਾਈ। ਲਓ ਬਾਈ ਜੀ, ਦੇਖੋ ਨਵੇਂ ਪੱਠੇ ਆ ਬਾਈ ਇਹ, ਠੀਕ ਹੈ ਨਾ, ਜਿਹੜੇ ਤੁਹਾਨੂੰ ਚੈੱਕ ਕਰਾ ਰਹੇ ਆ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਆ ਬਾਈ। ਠੀਕ ਹੈ ਬਾਈ ਜੀ। ਪੈਰ 'ਚ ਇਹਦੀ ਪੱਕੀ ਠੱਲ ਆ ਬਾਈ। ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ, ਚੈੱਕ ਕਰ ਲਓ ਬਾਈ ਕੱਲਾ ਕੱਲਾ। ਲਓ ਬਾਈ ਜੀ, ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦਿੱਤੇ ਜਾਣੇ ਆ ਬਾਈ ਇਹ। ਕਾਲੀ ਰੋਜੀ ਕਬੂਤਰੀ ਆ ਬਾਈ, ਖੱਟੀਆਂ ਅੱਖਾਂ ਨੇ ਬਾਈ। ਠੀਕ ਆ, ਆਹ ਦੇਖ ਲਓ ਬਾਈ, ਰੋਜੀ ਕਬੂਤਰੀ ਆ ਬਾਈ ਇਹ। ਤੋਤੇ ਰੰਗੀ ਛਾਤਰੀ ਤੇ ਲੱਗਿਆ ਹੋਇਆ ਬਾਈ ਜੀ। ਕਰੋ ਪੰਜਿਆਂ ਦਾ ਸ਼ੌਕ ਬਾਈ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ।
ਲਓ ਜੀ ਬਾਈ, ਇਹ ਨਵੇਂ ਪੱਠੇ ਹੈਗੇ, ਚਿੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ, ਸਾਫ ਚਿੱਟਾ। ਆਹ ਦੇਖੋ, ਇੱਕ ਕਾਂਤ ਕਾਲੀ ਹੈ ਵੀ ਝਾੜ ਕੇ ਹੁਣ ਚਿੱਟੀ ਕਰਨ ਲੱਗ ਰਿਹਾ ਬਾਈ। ਲਓ ਜੀ ਬਾਈ, ਇਹ ਇਕੱਠੇ ਦੇਣੇ ਆ ਬਾਈ, ਨੌ ਦੇ ਨੌ ਆਪਾਂ ਨੇ ਟੁੱਟਵੇਂ ਨਹੀਂ ਦੇਣੇ ਬਾਈ ਜੀ। ਇਹ ਇਕੱਠੇ ਜਗਾਉਣੇ ਆ ਬਾਈ ਆਪਾਂ ਨੇ ਸਾਰੇ, ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ। ਕਾਲੀਆਂ ਅੱਖਾਂ ਨੇ ਬਾਈ, ਸਾਫ ਚਿੱਟੀ ਕਬੂਤਰੀ ਹੈ ਬਾਈ, ਚਿੱਟੀ ਹੈ ਨੋਕ ਆ ਬਾਈ। ਇਹ ਵੀ ਮਦੀਨਾ ਬਾਈ। ਇਹ ਬਾਈ ਹਰੀ ਛਾਤਰੀ ਦੇ ਲੱਗੇ ਹੋਏ, ਸਾਰੇ ਦੇ ਸਾਰੇ ਉੜਦੇ ਆ ਬਾਈ ਇਹ, ਠੀਕ ਹੈ ਬਾਈ। ਸਾਰੇ ਦੇ ਸਾਰੇ ਹੀ ਉੜਦੇ ਨੇ ਬਾਈ ਇਹ। ਇਹਨਾਂ ਚੋਂ ਐ ਨਹੀਂ ਹੈਗਾ ਵੀ ਕੋਈ ਉੜਦਾ ਨਾ ਹੋਵੇ ਬਾਈ। ਚਿੱਟੀਆਂ ਅੱਖਾਂ ਬਾਈ, ਕਾਲੀ ਭੂਰੀ ਜਿਹੀ ਨੋਕ ਆ ਬਾਈ। ਆ ਵੀ ਝਾੜ ਚਾ ਦੇਖੋ, ਲਾਸਟ ਲਾਸਟ ਰਹਿੰਦੀ ਆ ਬਾਈ ਇਹਦੀ, ਝਾੜ ਨਾ ਕੰਨੀ ਉਹ। ਇਧਰੋਂ ਦੋ ਪਈਆਂ ਨੇ ਬਾਈ, ਇਧਰੋਂ ਵੀ ਖੈਰ ਦੋ ਹੀ ਹੋਣਗੇ ਮੇਰੇ ਹਿਸਾਬ ਚ। ਹੂੰ ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਕ ਬਾਈ। ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ, ਬਿਨਾਂ ਉੱਡਣ ਵਾਲਾ ਇਹਨਾਂ ਚੋਂ ਕੋਈ ਨਹੀਂ ਹੈਗਾ ਬਾਈ, ਠੀਕ ਹੈ ਜੀ। ਲਓ ਬਾਈ ਜੀ, ਖੱਟੀਆਂ ਅੱਖਾਂ ਬਾਈ, ਪੂਰੀ ਨੋਕ ਆ ਬਾਈ। ਇਹਦੇ ਆ ਰਿਹਾ ਬਾਈ, ਇਹਦੇ ਆ ਰਿਹਾ ਬਾਈ ਪਰ ਇਹ ਵੀ ਉੱਡਣ ਵਾਲਾ ਕਬੂਤਰ ਆ ਬਾਈ। ਲਓ ਬਾਈ, ਖੜਤਾ ਫੜਤਾ ਚੈੱਕ ਕਰ ਲਓ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਗੁਲਾਬੀ ਪਲਕਾਂ, ਭੂਰੀ ਨੋਕ ਆ ਬਾਈ। ਚਿੱਟੀਆਂ ਅੱਖਾਂ ਨੇ, ਗੁਲਾਬੀ ਪਲਕ ਨੇ, ਭੂਰੀ ਨੋਕ ਆ, ਕਾਲੀ ਚੀਨੀ ਕਬੂਤਰੀ ਆ ਬਾਈ, ਠੀਕ ਆ ਬਾਈ ਜੀ, ਕਾਲੀ ਚੀਨੀ ਆ ਬਾਈ।
ਤੇ ਇਹਦੇ ਹੀ ਪੱਕਾ ਛੱਲਾ ਪਿਆ ਹੋਇਆ ਬਾਈ। ਠੀਕ ਹੈ ਜੀ। ਲਓ ਬਾਈ, ਲਓ ਬਾਈ, ਜਿਹੜਾ ਤੁਹਾਨੂੰ ਹੁਣ ਕਬੂਤਰ ਦਿਖਾ ਰਿਹਾ, ਦੇਖੋ ਬਾਈ। ਲਾਲ ਸਿਰਾ ਬਾਈ, ਕਾਲੀਆਂ ਅੱਖਾਂ ਨੇ ਬਾਈ, ਭੂਰੀ ਨੋਕ ਆ ਬਾਈ ਜੀ। ਕਾਲੀਆਂ ਜਿਹੀਆਂ ਅੱਖਾਂ ਨੇ, ਭੂਰੀ ਨੋਕ ਆ, ਲਾਲ ਸਿਰ ਦਾ ਬਾਈ ਇਹ। ਠੀਕ ਆ ਬਾਈ। ਇਹਦੀ ਆਹ ਦੇਖੋ ਲਾਸਟ ਕਰਨੀ ਵੱਡੀ ਆ ਬਾਈ ਇਹਦੀ। ਠੀਕ ਆ ਬਾਈ। ਇੱਧਰ ਵੀ ਲਾਸਟ ਇਹ ਵੱਡੀ ਹੈ ਬਾਈ। ਕਰ ਲਓ ਚੈੱਕ ਬਾਈ। ਇਹ ਸਾਰੇ ਆਪਾਂ ਇਕੱਠੇ ਦੇ ਇਕੱਠੇ ਦੇਣੇ ਆ ਬਾਈ। ਸਾਰੇ ਆਪਾਂ ਇਹ ਇਕੱਠੇ ਦੇ ਇਕੱਠੇ ਦੇਣੇ ਆ ਬਾਈ। ਠੀਕ ਆ ਬਾਈ। ਇਹ ਨੌ ਕਬੂਤਰ ਹੈਗੇ, ਨਵੇਂ ਹੈਗੇ ਬਾਈ, ਉੱਡਣ ਵਾਲੇ ਨੇ ਸਾਰੇ। ਜੇ ਕਿਸੇ ਨੇ ਲੈਣੇ ਆ ਬਾਈ ਤਾਂ ਕੰਟੈਕਟ ਕਰ ਸਕਦੇ ਹੋ ਬਾਈ ਜੀ। ਲਓ ਬਾਈ ਜੀ, ਆਪਾਂ ਤੁਹਾਨੂੰ ਚੈੱਕ ਕਰਾਉਣੇ ਆ ਹੁਣ। ਲਿਆ ਵੀ ਜੋਰ ਸਿਆ ਕੈਮਰਾ ਆਪਣਾ। ਲਓ ਬਾਈ, ਕਰੋ ਖੜਤਾਂ ਫੜਤਾਂ ਚੈੱਕ ਕਬੂਤਰਾਂ ਦੀਆਂ। ਇਹ ਉੱਡਣ ਵਾਲੇ ਕਬੂਤਰ ਆ ਬਾਈ। ਹਰੀ ਛਤਰੀ ਤੇ ਲੱਗਿਆ ਤਾਂ ਹੀ ਇਹਨਾਂ ਦੇ ਸਿਰ ਤੇ ਹਰਾ ਰੰਗ ਲੱਗਿਆ ਬਾਈ। ਇਹ ਇਕੱਠੇ ਹੀ ਦੇਣੇ ਆ ਬਾਈ ਆਪਾਂ ਨੇ ਸਾਰੇ, ਇਕੱਠੇ ਹੀ ਦੇਵਾਂਗੇ ਬਾਈ। ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ ਜੀ। ਕਰ ਲਓ ਬਾਈ ਕੱਲਾ ਕੱਲਾ ਚੈੱਕ। ਠੀਕ ਹੈ ਜੀ। ਕੋਈ ਉੱਡਣ ਨੂੰ ਕਬੂਤਰ ਚਾਹੀਦਾ ਨਾ ਕਿਸੇ ਬੰਦੇ ਨੂੰ, ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ, ਹਰੀ ਛਤਰੀ ਦੇ, ਤੋਤੇ ਰੰਗੀ ਦੇ ਬਾਈ। ਬਾਕੀ ਤੁਸੀਂ ਜਿਹੜੀ ਦੇ ਮਰਜ਼ੀ ਲਾ ਸਕਦੇ ਹੋ, ਨਵੇਂ ਪੱਠੇ ਹੈਗੇ, ਇਹ ਉੱਡੇ ਹੋਏ ਨੇ ਬਾਈ ਹੁਣ ਤਾਂ ਇਹ। ਠੀਕ ਹੈ। ਗਾਹਾਂ ਗਰਮੀ 'ਚ ਤੁਸੀਂ ਕੱਢਣੀ ਨੇ, ਇਹ ਕੱਢ ਕੇ ਉਡਾ ਸਕਦੇ ਹੋ ਬਾਈ। ਠੀਕ ਹੈ ਬਾਈ। ਲਓ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ। ਅੱਖਾਂ ਤੋਂ, ਕੱਦ ਕਾਠੀ ਤੋਂ, ਸਾਰੇ ਕਿਤੇ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਾਈ। ਠੀਕ ਹੈ ਜੀ। ਆਹ ਕਾਲੀਆਂ ਅੱਖਾਂ ਦਾ ਬੈਠਾ, ਆਹ ਚਿੱਟੀਆਂ ਅੱਖਾਂ ਦੀ ਕਬੂਤਰੀ ਗੋਲੀ, ਆਹ ਕਾਲੀਆਂ ਦੀ ਆ ਗਈ, ਆਹ ਖੱਟੀਆਂ ਦਾ ਆ ਗਿਆ ਬਾਈ, ਆਹ ਚਿੱਟੀਆਂ ਦਾ, ਆਹ ਚਿੱਟੀਆਂ ਦਾ, ਆਹ ਚਿੱਟੀਆਂ ਦਾ ਬਾਈ, ਇਹ ਵੀ ਚਿੱਟੀਆਂ ਦਾ ਬਾਈ, ਤੇ ਆਹ ਬਾਈ ਜੀ ਖੱਟੀਆਂ ਦੀ ਆ ਰੋਜੀ ਕਬੂਤਰੀ। ਸਾਰੇ ਦੇ ਸਾਰੇ ਇਕੱਠੇ ਹੀ ਦੇਣੇ ਆ ਬਾਈ। ਠੀਕ ਹੈ। ਟੁੱਟਵੇਂ ਆਪਾਂ ਨੇ ਦੇਣੇ ਨਹੀਂ ਹੈਗੇ, ਦੇਵਾਂਗੇ ਇਕੱਠੇ ਬਾਈ, ਤੇ ਬਾਕੀ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ ਜੀ। ਠੀਕ ਹੈ ਬਾਈ ਜੀ। ਤੇ ਆਪਦੇ ਵਰਗੇ ਸੋਹਣੇ ਸੋਹਣੇ ਹੀ ਕਮੈਂਟ ਕਰੋ ਬਾਈ।
ਆਪਦੇ ਵਰਗੇ ਜਿਹੇ ਜਿਹੇ ਤੁਸੀਂ ਆਪ ਹੋ ਨਾ, ਉਹ ਜਿਹੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਦੱਸੋ ਵੀ ਵੀਡੀਓ ਕਿੱਦਾਂ ਦੀ ਲੱਗੀ, ਕਬੂਤਰ ਕਿੱਦਾਂ ਦੇ ਲੱਗੇ ਬਾਈ। ਠੀਕ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਮੇਰਾ, ਨੇੜੇ ਜਿਉਣੇ ਮੋੜਨੇ ਮੋੜਨੇ ਬਾਈ ਜੀ। ਤੇ ਫੋਨ ਨੰਬਰ ਮੇਰਾ ਉਹੀ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਜੀ। ਠੀਕ ਹੈ ਜੀ, ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਫੋਨ ਨੰਬਰ ਹੈ ਬਾਈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।